ਮੇਰੀ ਸਾਰੇ ਵੀਰ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਿਰਪਾ ਕਰਕੇ ਕੁੜੀਆਂ ਬੁੜੀਆਂ ਸਾਡੀਆਂ ਵੀਡੀਓ ਨਾ ਦੇਖਣ ਤੇ ਸਮਾਜ ਸੇਵੀ, ਸੱਭਿਆਚਾਰਕ ਅਤੇ ਚੰਗੀ ਸੋਚ ਵਾਲੇ ਵਿਦਵਾਨ ਲੋਕ ਵੀ ਸਾਡੀ ਵੀਡੀਓ ਤੋਂ ਦੂਰ ਰਹੋ, ਕਿਉਂਕਿ ਬਈ ਸਾਥੋਂ ਕਈ ਵਾਰੀ ਗਾਲਾਂ ਨਿਕਲ ਜਾਂਦੀਆਂ ਵੀਡੀਓ ਦੇ ਵਿੱਚ, ਜਜ਼ਬਾਤਾਂ ਤੇ ਕਾਬੂ ਨਹੀਂ ਰੱਖ ਸਕਦੇ। ਇਸ ਕਰਕੇ ਇਹੋ ਜਿਹੀ ਕਿਸਮ ਦੇ ਬੰਦੇ, ਚੰਗੇ ਬੰਦੇ, ਚੰਗੀ ਸੋਚ ਵਾਲੇ ਸਾਡੀ ਵੀਡੀਓ ਤੋਂ ਹਮੇਸ਼ਾ ਦੂਰ ਰਹੋ, ਕੁੜੀਆਂ ਬੁੜੀਆਂ ਵੀ ਦੂਰ ਰਹੋ। ਧੰਨਵਾਦ। ਦੋਸਤੋ, ਅੱਜ ਦਾ ਜਿਹੜਾ ਮੇਨ ਟੌਪਿਕ ਹੈ, ਤੁਹਾਨੂੰ ਮੈਂ ਗੱਲ ਦੱਸ ਰਿਹਾ ਮਾੜੇ ਸ਼ਰੀਕ ਤੇ ਮਾੜੇ ਗਵਾਂਢੀ, ਇਹਨਾਂ ਤੋਂ ਕਿਵੇਂ ਬਚ ਕੇ ਰਹਿਣਾ, ਕਿਹੋ ਜਿਹੀ ਕਿਸਮ ਦੇ ਹੁੰਦੇ, ਕਿਹੋ ਜਿਹੇ ਲੱਛਣ ਹੁੰਦੇ ਆ, ਇਹਨਾਂ ਬਾਰੇ ਮੈਂ ਤੁਹਾਨੂੰ ਦੱਸਣ ਲੱਗਿਆ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਆਸ-ਪਾਸ ਦੇ ਵਿੱਚ ਆਪਣੇ ਮਾੜੇ ਗਵਾਂਢੀ ਹੁੰਦੇ ਆ, ਮਾੜੇ ਸ਼ਰੀਕ ਵੀ ਹੁੰਦੇ ਆ, ਕਈ ਵਾਰੀ ਆਪਣੇ ਚਾਚੇ ਤਾਏ ਆਪਣੇ ਤੇ ਬਹੁਤ ਲੱਗਦੇ ਹੁੰਦੇ ਆ। ਤੁਹਾਨੂੰ ਮੈਂ ਗੱਲ ਦੱਸਦਾ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਜਦੋਂ ਤੁਸੀਂ ਚੜ੍ਹਾਈ ਕਰ ਗਏ, ਤੁਹਾਡੇ ਕੋਲੇ ਚਾਰ ਪੈਸੇ ਆ ਗਏ, ਗੱਡੀ ਆ ਗਈ, ਕੋਠੀ ਆ ਗਈ, ਨੌਕਰੀ ਆ ਗਈ, ਤੁਸੀਂ ਕਿਤੇ ਬਾਹਰ ਚਲੇ ਗਏ, ਤਾਂ ਤੁਹਾਡੇ ਜਿਹੜੇ ਸ਼ਰੀਕ ਆ, ਜੇ ਉਹ ਸੋਥੋਂ ਕਮਜ਼ੋਰ ਆ, ਤੁਹਾਥੋਂ ਉਦੋਂ ਨਾਲ ਦੀ ਨਾਲ ਹੀ ਜਲਣ ਲੱਗ ਜਾਣਗੇ। ਉਹ ਬੋਲਣਗੇ ਜ਼ਰੂਰ ਤੁਹਾਡੇ ਨਾਲ, ਪਰ ਦਿਲੋਂ ਨਹੀਂ ਬੋਲਣਗੇ। ਉਹਨਾਂ ਦੀ ਜ਼ੁਬਾਨ ਤੁਹਾਡੇ ਪ੍ਰਤੀ ਮਿੱਠੀ ਹੋ ਜੂਗੀ। ਜਾਂ ਤਾਂ ਉਹਨਾਂ ਨੂੰ ਭੈਣ ਭਰਾਵਾਂ ਨੂੰ ਕੋਈ ਗੁਣ ਹੋਊਗਾ ਵੀ ਅਸੀਂ ਇਹਨਾਂ ਤੋਂ ਗੁਣ ਲਵਾਂਗੇ, ਜਾਂ ਉਹ ਪੈਸਿਆਂ ਦੀ ਤੁਹਾਡੇ ਦੀ ਝਾਕ ਕਰਨਗੇ ਵੀ ਇਹਨਾਂ ਤੋਂ ਪੈਸੇ ਲਵਾਂਗੇ, ਜਾਂ ਉਹ ਤੁਹਾਡੇ ਘਰ ਨੂੰ ਬਰਬਾਦ ਕਰਨ ਦੀ ਕਗਾਰ ਤੇ ਤੁਲ ਜਾਣਗੇ। ਇਹ ਭੈਣ ਭਰਾਵਾਂ ਦੀ ਨਿਸ਼ਾਨੀ ਆ ਸ਼ਰੀਕਾਂ ਦੀ। ਦੂਜੀ ਗੱਲ ਇਹ ਆ, ਸ਼ਰੀਕ ਆ ਜਿਹੜਾ, ਸਿਆਣੇ ਕਹਿੰਦੇ ਗੇ ਕਦੇ ਵੀ ਫੇਰੇ ਨਹੀਂ ਲੈਂਦਾ ਧੀ ਦੇ, ਪਰ ਆਉਂਦਾ ਜ਼ਰੂਰ ਆ ਫੇਰਿਆਂ ਵਾਲੀ ਲੈਣ ਤੇ। ਕਹਿਣ ਤੋਂ ਮਤਲਬ ਉਹ ਤੰਗ ਪਰੇਸ਼ਾਨ ਬਹੁਤ ਕਰਦਾ ਹੈ, ਇੱਕ ਕੁੜੀਆਂ ਨੂੰ ਵਿਆਹ ਕੇ ਨਹੀਂ ਲੈ ਕੇ ਆਉਂਦਾ। ਇਹ ਸ਼ਰੀਕਾਂ ਦੀ ਨਿਸ਼ਾਨੀ ਆ। ਇਹਨਾਂ ਦਾ ਜਿਹੜਾ ਹੈਗਾ ਸ਼ਰੀਕਾਂ ਦਾ ਹਮੇਸ਼ਾ ਨਜ਼ਰੀਆ ਰਹਿੰਦਾ ਵੀ ਇਹਨਾਂ ਨੇ ਇੰਨੀ ਜ਼ਮੀਨ ਬਣਾ ਲਈ, ਇੰਨੀ ਪ੍ਰਾਪਰਟੀ ਬਣਾ ਲਈ, ਇਹਨਾਂ ਕੋਲੇ ਬਹੁਤ ਕੁਛ ਆ ਤੇ ਅਸੀਂ ਇਹਨਾਂ ਦੇ ਬਰਾਬਰ ਕਾਹਤੋਂ ਨਹੀਂ। ਇਸ ਕਰਕੇ ਉਹਨਾਂ ਦੇ ਅੰਦਰ ਮਚੇਵਾ ਹੋ ਜਾਂਦਾ ਹੈਗਾ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਸ਼ਰੀਕਾਂ ਦੀ, ਭੈਣ ਭਰਾਵਾਂ ਦੀ ਇਹ ਗੱਲ ਹੈਗੀ ਹੈ ਜਿਹੜੀ ਵੀ ਸ਼ਰੀਕ ਹੋਊਗਾ ਜਿਹੜਾ, ਜਦੋਂ ਤੁਹਾਡੇ ਬੱਚੇ ਪੜ੍ਹ ਲਿਖ ਕੇ ਜਾਂ ਚੰਗੇ ਸਕੂਲ 'ਚ ਹੋ ਗਏ, ਉਹਦੀ ਨਜ਼ਰ ਹੋ ਜੂਗੀ ਵੀ ਇਹਨਾਂ ਦੇ ਜਵਾਕ ਜਵਾਨ ਹੋ ਗਏ, ਇਹ ਹੁਣ ਕਿਸੇ ਕਾਰ ਕਿੱਤੇ ਤੇ ਲੱਗਣਗੇ, ਇਹ ਕੰਮਕਾਰ ਨੂੰ ਉੱਪਰ ਉਠਾਉਣਗੇ, ਤੇ ਕਿਉਂ ਨਾ ਇਹਨਾਂ ਦੇ ਜਵਾਕਾਂ ਨੂੰ ਮਾੜੇ ਕੰਮਾਂ ਤੇ ਲਾ ਦਿਓ। ਸ਼ਰੀਕ ਦਾ ਕੰਮ, ਸ਼ਰੀਕ ਲਾਵੇ ਲੀਕ ਬੇੜਾ ਡੋਬਣ ਨੂੰ। ਉਹ ਤੁਹਾਡਾ ਬੇੜਾ ਡੋਬਣ ਦੀ ਖਾਤਰ ਤੁਹਾਡੇ ਬੱਚਿਆਂ ਨੂੰ ਪੁੱਠੇ ਕੰਮਾਂ ਤੇ ਲਾ ਦੇਣਗੇ, ਪੁੱਠੇ ਕੰਮਾਂ ਤੇ ਲੈਣੇ, ਖਾਣ ਪੀਣ ਲਾ ਦੇਣਗੇ, ਠੀਕ ਹੈ, ਇੱਧਰ ਉੱਧਰ ਤੁਹਾਡਾ ਟਾਈਮ ਬਰਬਾਦ ਕਰਨ ਲੱਗ ਜੂਗਾ, ਕੋਈ ਹੋਰ ਟੋਟਕੇ ਕਰ ਦੇਣਗੇ, ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਹਰਕਤਾਂ ਕਰਨਗੇ ਸ਼ਰੀਕ। ਇਹ ਭੈਣ ਭਰਾਵੇ ਸ਼ਰੀਕਾਂ ਦੀਆਂ ਨਿਸ਼ਾਨੀਆਂ ਤੁਹਾਨੂੰ ਮੈਂ ਗੱਲ ਦੱਸਦਾ। ਜਿਹੜੇ ਤਾਂ ਮਿੱਠੇ ਆ, ਮਿੱਠਿਆਂ ਨੂੰ ਵੀ ਹਮੇਸ਼ਾ ਤੁਹਾਨੂੰ ਜਾਣਨਾ ਚਾਹੀਦਾ, ਮਿੱਠਿਆਂ ਨੂੰ ਫੜੋ, ਕਿਉਂਕਿ ਖੰਡ 'ਚ ਵੀ ਬਹੁਤ ਜ਼ਿਆਦਾ ਮਿੱਠਾ ਹੁੰਦਾ। ਖੰਡ ਕੀ ਕਰਦੀ, ਜਦੋਂ ਅੰਦਰ ਲੰਘ ਜਾਂਦੀ ਹੈ, ਉਦੋਂ ਮਗਰੋਂ ਸ਼ੂਗਰ ਹੋ ਜਾਂਦਾ ਬੰਦੇ ਨੂੰ। ਇਸ ਕਰਕੇ ਜਿਹੜੇ ਮਿੱਠੇ ਸ਼ਰੀਕ ਆ, ਤੁਹਾਡੇ ਨਾਲ ਮਿੱਠੀ ਬੋਲਬਾਣੀ ਰੱਖਦੇ ਆ, ਤੁਹਾਨੂੰ ਆਪਣੇਪਣ ਦਾ ਅਹਿਸਾਸ ਕਰਾਉਂਦੇ ਆ, ਇਹਨਾਂ ਤੋਂ ਵੀ ਬਚ ਕੇ ਰਹਿਣਾ ਚਾਹੀਦਾ, ਕਿਉਂਕਿ ਇਹ ਵੀ ਤੁਹਾਨੂੰ ਪਤਾ ਹੀ ਆ, ਫਿਰ ਜਦੋਂ ਡੰਗ ਮਾਰਦੇ ਆ ਪੁੱਠੇ ਹੋ ਕੇ, ਉਦੋਂ ਪਤਾ ਨਹੀਂ ਲੱਗਣ ਦਿੰਦੇਗੇ, ਫਿਰ ਪਤਾ ਨਹੀਂ ਲੱਗਦਾ, ਫਿਰ ਬੇੜੀ ਸਾਰੀ ਡੁਬੋ ਦਿੰਦੇ। ਜਦੋਂ ਨੂੰ ਆਪਾਂ ਨੂੰ ਪਤਾ ਲੱਗਦਾ, ਉਦੋਂ ਨੂੰ ਦਸ ਵੀਹ ਸਾਲ ਬੰਦੇ ਦੀ ਜ਼ਿੰਦਗੀ ਦੇ ਲੰਘ ਚੁੱਕੇ ਹੁੰਦੇਗੇ। ਇਸ ਕਰਕੇ ਸ਼ਰੀਕਾਂ ਤੋਂ ਬਚਣਾ ਚਾਹੀਦਾ। ਤੇ ਸ਼ਰੀਕ ਜਿਹੜੀਆਂ ਕਈ ਬੁੜੀਆਂ ਹੁੰਦੀਆਂ ਸ਼ਰੀਕੇ ਦੇ ਵਿੱਚ, ਉਹਨਾਂ ਦੀ ਸੋਚ ਪੁੱਠੀ ਹੁੰਦੀ ਹੈਗੀ। ਉਹ ਬੁੜੀਆਂ ਨੂੰ ਉਂਗਲਾਂ ਲਾਈ ਜਾਣਗੀਆਂ, ਚੁਗਲੀਆਂ ਕਰੀ ਜਾਣਗੀਆਂ, ਘਰ ਬਰਬਾਦ ਕਰ ਦਿੰਦੀਆਂ। ਜਦੋਂ ਘਰ ਬੇੜਾ ਬਹਾਤਾ ਘਰ ਦਾ, ਘਰ ਪਾੜਤਾ, ਬੰਦੇ ਨੂੰ ਬੁੜੀ ਦੇ ਖਿਲਾਫ ਭੜਕਾਈ ਜਾਣਗੀਆਂ, ਬੁੜੀਆਂ ਨੂੰ ਬੰਦਿਆਂ ਦੇ ਖਿਲਾਫ ਭੜਕਾਈ ਜਾਣਗੀਆਂ, ਤੇ ਮੁੜ ਕੇ ਉਹ ਜਿਹੜੇ ਪੈਸੇ ਵਾਲਾ ਬੰਦਾ ਹੁੰਦਾ ਕੋਈ ਜਾਂ ਉਹਦੇ ਘਰ ਵਾਲਾ ਹੁੰਦਾ ਹੈਗਾ ਜਨਾਨੀ ਦੇ, ਉਹਨੂੰ ਆਪਦੇ ਵੱਲੀ ਕਰ ਲੈਂਦੀਆਂ ਤੇ ਮੁੜ ਕੇ ਬਈ ਘਰ ਉਜੜਾ ਜੜਾਈ ਹੈ। ਜਿਹੜੀ ਘਰ ਵਾਲੀ ਹੁੰਦੀ ਆ, ਉਹ ਕਈ ਵਾਰੀ ਬੰਦੇ ਦੇ ਪੇਕੇ ਜਾ ਕੇ ਬਹਿ ਜਾਂਦੇ ਤੇ ਸ਼ਰੀਕ ਮੁੜ ਕੇ ਉਸ ਚੀਜ਼ ਦਾ ਲਾਭ ਲੈਂਦੇ ਹੈਗੇ ਤੇ ਬੁੜੀਆਂ ਵੀ ਉਸ ਚੀਜ਼ ਦਾ ਲਾਭ ਲੈਂਦੀਆਂ ਤੇ ਕਾਣੇ ਕਰ ਲੈਂਦੇ ਆ ਬਈ ਪੁੱਠੇ ਸਿੱਧੇ ਕੰਮਾਂ ਦੇ ਵਿੱਚ। ਇਹ ਭੈਣ ਕਢਾਵੇ ਸ਼ਰੀਕਾਂ ਦੀਆਂ ਨਿਸ਼ਾਨੀਆਂ ਹੈ। ਜਿਨ੍ਹਾਂ ਨਾਲ ਇਹ ਗੱਲਾਂ ਹੋਈਆਂ, ਉਹ ਮੇਰੀ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਲਾਈਕ ਵੀ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ, ਕਿਉਂਕਿ ਅਸੀਂ ਤੁਹਾਡੇ ਵਾਸਤੇ ਸੱਚੀਆਂ ਗੱਲਾਂ ਲੈ ਕੇ ਆਉਣੇ ਆ ਹਮੇਸ਼ਾ, ਜਿਹੜੀਆਂ ਤੁਹਾਡੇ ਕੰਮ ਦੀਆਂ। ਸਾਡਾ ਕਿਸੇ ਨਾਲ ਕੋਈ ਸੰਬੰਧ ਨਹੀਂਗਾ, ਅਸੀਂ ਤੁਹਾਡੇ ਜਾਣਕਾਰੀ ਤੇ ਸੱਚੀਆਂ ਗੱਲਾਂ ਲੈ ਕੇ ਆਉਣੇ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਕਰ ਦਿਓ। ਧੰਨਵਾਦ।